ਸਤਿ ਸ਼੍ਰੀ ਅਕਾਲ ਜੀ, KLER CLOTH HOUSE channel ਤੇ ਬਹੁਤ ਸਾਰਾ ਸਵਾਗਤ ਹੈ ਜੀ। ਤੇ ਵੀਡੀਓ ਨੂੰ ਪਿਆਰ ਦਿੰਦੇ ਹੋ, ਸਾਨੂੰ ਸਪੋਰਟ ਕਰਦੇ ਹੋ, ਉਹਦੇ ਲਈ ਤੁਹਾਡਾ ਧੰਨਵਾਦ। ਤੁਹਾਡੀਆਂ ਸਾਰਿਆਂ ਦੀਆਂ ਵਧਾਈਆਂ ਸਾਨੂੰ ਮਿਲ ਗਈਆਂ, ਅਸੀਂ ਕਮੈਂਟ ਪੜ੍ਹੇ, ਸਾਰਿਆਂ ਦੇ ਆਨਸਰ ਕਰਨੇ ਥੋੜ੍ਹੇ ਔਖੇ ਹੁੰਦੇ, ਪਰ ਮੈਂ ਵਰਬਲੀ ਤੁਹਾਨੂੰ ਸਾਰਿਆਂ ਨੂੰ thank you ਬੋਲਦੀ ਹਾਂ, ਤੁਸੀਂ ਇੰਨਾ ਪਿਆਰ ਕਰ ਰਹੇ ਹੋ ਸਾਨੂੰ। ਤੇ ਲਓ ਜੀ, ਅੱਜ ਫੇਰ ਸੇਲ ਦੇ ਵਿੱਚ ਤੁਹਾਨੂੰ ਦੇਣ ਲੱਗੀ ਹੈ cotton casual wear, daily wear. ਮਤਲਬ ਸਾਨੂੰ ਇਹਦੇ ਵੀ ਮੈਸੇਜ ਸੀਗੇ ਕਿ ਹੋਰ ਸਾਰੀ ਵੈਰਾਈਟੀ ਦਿਖਾਈ ਜਾਂਦੇ ਹੋ ਤੁਸੀਂ, ਡੇਲੀ ਵੀਅਰ ਵੀ ਦਿਖਾ ਦਿਓ। ਤੇ ਲਓ ਜੀ, ਅੱਜ ਆਪਾਂ ਜੋ ਜੋ ਵੀ ਸਾਡੇ ਕੋਲੇ ਡੇਲੀ ਵੀਅਰ ਲਈ ਪਿਆ ਹੈ, ਸਾਰਾ ਤੁਹਾਨੂੰ ਡਿਸਕਾਊਂਟ ਤੇ ਦੇ ਦੇਣਾ ਹੈ। ਲਓ ਜੀ, ਵਾਈਟ ਸਲਵਾਰ ਹੈ, ਕਿੰਨੀ ਹੋਊਗੀ ਇਹ? ਢਾਈ?
ਜੇ ਵੱਡੇ ਪੰਨੇ ਦੀ ਹੋਈ ਇੱਕ ਸੱਤਰ।
ਹਾਂਜੀ, ਜਿਹੜੀ ਸਲਵਾਰ ਵੱਡੇ ਪਣੇ ਦੀ ਹੋਊਗੀ ਉਹ ਤੁਹਾਡੇ ਕੋਲ ਇੱਕ ਸੱਤਰ ਆਊਗੀ, ਕਿਉਂਕਿ ਸਾਰੀਆਂ ਹੁਣ ਮਿਣਨੀਆਂ ਕਰਨੀਆਂ ਤਾਂ ਔਖੀਆਂ। ਤੇ ਜਿਹੜੀ ਛੋਟੇ ਪਣੇ ਦੀ ਹੋਈ, ਨਾਰਮਲ ਪਣੇ ਦੀ, ਉਹ ਢਾਈ ਮੀਟਰ ਆਊਗੀ, ਠੀਕ ਹੈ। ਤੇ ਤਰੀਕਾ ਹੋਊਗਾ ਸ਼ਰਟ ਦਾ, ਹਨਾ, ਸੇਮ ਹੀ ਮੈਜਰਮੈਂਟ ਸ਼ਰਟ ਦੀ ਹੋਊਗੀ।
ਹਾਂਜੀ,
ਜਿਹੜੀ ਵੱਡੇ ਪਣੇ ਦੀ ਹੋਈ ਉਹ ਤੁਹਾਡੇ ਕੋਲੇ ਆਊਗੀ ਇੱਕ ਸੱਤਰ, ਤੇ ਜਿਹੜੀ ਨਾਰਮਲ ਪਣੇ ਦੀ ਹੋਈ ਉਹ ਆਊਗੀ ਢਾਈ ਮੀਟਰ, ਠੀਕ ਹੈ ਜੀ।
ਇੱਕ ਸੱਤਰ।
ਕਾਟਨ ਦੀ ਸਲਵਾਰ ਹੈ ਵਾਈਟ, ਠੀਕ ਹੈ, ਲਿਲਣ ਦੀ। ਤੇ ਇਹ ਤੁਹਾਨੂੰ ਮਿਲ ਰਿਹਾ ਕੈਮਰਿਕ ਦੇ ਵਿੱਚ ਸ਼ਰਟ, ਠੀਕ ਹੈ। ਇਹ ਤੁਹਾਨੂੰ ਸ਼ਰਟ ਮਿਲੂਗੀ ਵੱਡੇ ਪਣੇ 'ਚ, ਠੀਕ ਹੈ ਜੀ। ਬਹੁਤ ਸੋਹਣਾ ਉਠਾ ਦਊਗੀ ਸੂਟ ਤੇ।
ਪ੍ਰਾਈਸ
ਪ੍ਰਾਈਸ ਰਹੂਗਾ ਇਹਨਾਂ ਦਾ, ਜਿਹੜੇ ਹੁਣ ਦਿਖਾਉਣੇ ਸ਼ੁਰੂ ਕੀਤੇ ਆ, ਸਾਢੇ ਛੇ ਸੌ।
ਸਾਢੇ ਛੇ ਸੌ।
ਪਹਿਲਾਂ ਤੁਹਾਨੂੰ ਦਿੱਤੇ ਸੀ ਸਾਢੇ ਸੱਤ ਸੌ 'ਚ, ਤੇ ਹੁਣ ਤੁਹਾਨੂੰ ਦਵਾਂਗੇ ਸਾਢੇ ਛੇ ਸੌ। ਤੇ ਇੱਕ ਸਾਡੀ ਰਿਕੁਐਸਟ ਹੈ, ਦਵਾਂਗੇ ਤਾਂ ਸਿੰਗਲ ਵੀ, ਪਰ ਕੋਸ਼ਿਸ਼ ਕਰਿਓ ਦੋ ਲੈ ਲਿਓ, ਕਿਉਂਕਿ ਇਹਨਾਂ ਦੇ ਵਿੱਚ ਹੁਣ ਤੁਸੀਂ ਆਪ ਹੀ ਸਿਆਣੇ ਹੋ ਵੀ ਪਹਿਲਾਂ ਹੀ ਕਿੰਨਾ ਕੁ ਸੀਗਾ ਤੇ ਜਿਹੜਾ ਹੋਰ ਚ ਹੋਰ ਘਟ ਗਿਆ ਹੁਣ ਕੀ ਹੋਊਗਾ। ਇਹ ਤਾਂ ਇੱਕ ਬਸ ਜਗ੍ਹਾ ਖਾਲੀ ਕਰ ਰਹੇ ਹਾਂ ਆਪਾਂ। ਲਓ ਜੀ, ਬਲੈਕ ਕਾਟਨ ਦੀ ਡਾਟਸ ਵਾਲੀ ਬਾਟਮ ਤੇ ਉਹਦੇ ਨਾਲ ਬੋਲਡ ਪ੍ਰਿੰਟ ਸ਼ਰਟ। ਬਹੁਤ ਹੀ ਬਹੁਤ ਹੀ ਪਿਆਰਾ ਲੱਗਣ ਵਾਲਾ ਸੂਟ, ਪੂਰਾ ਐਨ ਚੱਕਵਾਂ ਸੂਟ ਬਣੂਗਾ ਤੁਹਾਡਾ, ਠੀਕ ਹੈ। ਕਾਟਨ ਦੇ ਵਿੱਚ ਰਹਿਣਗੇ ਦੋਨੇ। ਲਓ ਜੀ, ਅਗਲਾ ਬੜਾ ਔਡ ਜਿਹਾ ਕੰਬੀਨੇਸ਼ਨ ਹੈ, ਬੜਾ ਸੋਹਣਾ ਸਕਾਈ ਬਲੂ ਦੇ ਨਾਲ ਇਹ ਲਓ, ਹਾਂ, ਗੋਲਡਨ ਖਾਕੀ ਜਿਹਾ ਕਲਰ ਹੈ, ਬੜਾ ਪਿਆਰਾ ਜਿਹਾ।
ਗੋਲਡਨ ਜਿਹਾ ਕਲਰ।
ਲਓ ਜੀ, ਅਗਲਾ ਇਹਦੀ ਸ਼ਰਟ ਲਿਲਨ ਦੀ ਹੈ, ਕਾਟਨ ਦੀ ਬਾਟਮ ਹੈ, ਕੈਮਰਿਕ ਕਾਟਨ ਦੀ, ਠੀਕ ਹੈ ਜੀ। ਲਓ, ਪ੍ਰਿੰਟ ਬਹੁਤ ਸੋਹਣਾ ਹੈ, ਉਠਾ ਬੜਾ ਸੋਹਣਾ ਆਉਣਾ ਇਹਦੇ ਨਾਲ, ਪਿੰਕ ਸਲਵਾਰ ਨਾਲ। ਲਓ, ਸੋਹਣਾ ਜਿਹਾ ਪਿੰਕ ਕਲਰ ਹੈ, ਘਰ ਤੱਕ ਆਉਣਾ ਸੂਟ ਤੁਹਾਡੇ ਇਸ ਇੰਨੇ ਕੁ ਪੈਸਿਆਂ 'ਚ। ਲਓ ਜੀ, ਠੀਕ ਹੈ। ਲਓ ਅਗਲਾ ਇਹ ਆ ਗਈ ਜੀ ਬਾਟਮ, ਤੇ ਇਹ ਆ ਗਿਆ ਤੁਹਾਡਾ ਬਹੁਤ ਹੀ ਪੋਲਾ ਪੋਲਾ ਜਿਹਾ ਕੱਪੜਾ ਹੈ, ਬਹੁਤ ਸੌਫਟ ਸੌਫਟ, ਠੀਕ ਹੈ। ਤੇ ਲਾਈਨਿੰਗ ਤੋਂ ਬਿਨਾਂ ਬਣਨ ਵਾਲੇ ਆ ਸਾਰੇ ਸੂਟ, ਕੋਈ ਸੀ ਥਰੂ ਨਹੀਂ। ਦੇਖੋ ਉਠਾ ਦੇਖੋ ਕਿੰਨਾ ਆਉਣਾ ਸੂਟ ਦਾ, ਬਹੁਤ ਹੀ ਪਿਆਰਾ ਲੱਗਣਾ, ਬੋਲਡ ਪ੍ਰਿੰਟ ਫਿੱਕੀ ਸਲਵਾਰ ਦੇ ਨਾਲ ਸੂਟ। ਸਾਡੇ ਕੋਲ ਇਹ ਸਾਰੇ ਸਿੰਗਲ ਸਿੰਗਲ ਹੀ ਨੇ ਹੁਣ। ਲਓ ਜੀ, ਬਹੁਤ ਹੀ ਪਿਆਰਾ ਜਿਹਾ ਅਨੀਅਨ ਜਾਮਣੀ ਜਿਹਾ ਕਲਰ ਹੁੰਦਾ ਜਿਹੜਾ ਉਹ ਵਾਲਾ, ਤੇ ਨਾਲ ਉਹਦੇ ਔਡ ਜਿਹਾ ਕਲਰ ਦਾ ਸ਼ਰਟ, ਔਡ ਕੰਬੀਨੇਸ਼ਨ ਬਹੁਤ ਹੀ ਪਿਆਰਾ ਜਿਹਾ ਬਣੂਗਾ।
ਲਓ ਜੀ, ਅਗਲਾ ਰਸਟੀ ਜਿਹਾ ਕਲਰ ਹੈ ਜੀ ਇਹ ਸਲਵਾਰ ਦਾ, ਡਿਫਰੈਂਟ ਜਿਹਾ ਹੀ ਹੈ ਕਲਰ।
ਡਿਫਰੈਂਟ ਹੀ ਹੈ, ਠੀਕ ਆ ਗਿਆ।
ਹਾਂ, ਬਸ ਤੁਹਾਡੇ ਕੋਲੇ ਸਹੀ ਆਇਆ। ਤੇ ਇਹ ਹੈ ਜੀ ਤੁਹਾਡੇ ਕੋਲੇ ਫੀਲ ਮੈਨੂੰ ਲਿਲਨ ਟਾਈਪ ਹੀ ਆ ਰਹੀ ਹੈ, ਬਟ ਇਹਦੇ ਵਿੱਚ ਫੈਬਰਿਕ ਬਹੁਤ ਸੋਹਣਾ ਹੈ ਵੀ, ਪੂਰਾ ਸੋਲਿਡ ਫੈਬਰਿਕ ਹੈ। ਤੁਹਾਡੇ ਕੋਲ ਪਹਿਲਾਂ ਆਈ ਹੋਏ ਹੈ, ਜ਼ਿਆਦਾਤਰ ਤਾਂ ਸਾਨੂੰ ਪਤਾ ਉਹਨਾਂ ਭੈਣਾਂ ਕੋਲ ਹੀ ਚਲੀ ਜਾਣੀ ਹੈ ਜਿਨ੍ਹਾਂ ਨੇ ਪਹਿਲਾਂ ਲਏ ਹੋਏ ਆ, ਕਿਉਂਕਿ ਉਹਨਾਂ ਨੇ ਚੈੱਕ ਕੀਤੇ ਹੋਏ ਆ, ਕੱਪੜਾ ਵਰਤਿਆ ਹੋਇਆ। ਲਓ ਜੀ, ਅਗਲਾ ਦੇਖੋ, ਬੜਾ ਹੀ ਪਿਆਰਾ ਜਿਹਾ, ਇਹਦੇ ਨਾਲ ਵੀ ਲਿਲਣ ਦੀ ਸਲਵਾਰ ਹੈ ਤੇ ਕਾਟਨ ਦੇ ਕੈਮਰਿਕ ਕਾਟਨ ਦੀ ਸ਼ਰਟ ਹੈ। ਠੀਕ ਹੈ, ਦੇਖੋ ਕੰਬੀਨੇਸ਼ਨ ਕਿੰਨਾ ਖੂਬਸੂਰਤ ਹੈ। ਠੀਕ ਹੈ, ਪੀਚ ਦੇ ਨਾਲ ਅੰਗੂਰੀ ਜਿਹਾ ਕਲਰ। ਇੱਕ ਹੋਰ ਲਿਲਣ ਦੀ ਸ਼ਰਟ ਹੈ, ਲਓ ਪ੍ਰਿੰਟ ਦੇਖੋ ਬਹੁਤ ਪਿਆਰਾ, ਤੇ ਨਾਲ ਤੁਹਾਨੂੰ ਕਾਟਨ ਦੀ ਮਿਲੂਗੀ ਕੈਮਰਿਕ ਕਾਟਨ ਦੀ ਬਾਟਮ। ਠੀਕ ਹੈ, ਲਓ ਜੀ, ਲਓ ਜੀ, ਅਗਲਾ ਆ ਗਿਆ ਵਾਈਟ ਬਾਟਮ। ਤੇ ਇਹ ਤੁਹਾਨੂੰ ਮਿਲ ਰਿਹਾ ਜੀ ਸ਼ਰਟ ਦਾ ਫੈਬਰਿਕ। ਸ਼ਰਟ ਦਾ ਫੈਬਰਿਕ ਇਹਦਾ ਡਿਫਰੈਂਟ ਜਿਹਾ ਹੀ ਹੈ, ਇਧਰੋਂ ਦੇਖੋ ਇਹ ਲਾਈਨਸ ਜੀਆਂ। ਠੀਕ ਹੈ, ਬਹੁਤ ਸੋਹਣਾ ਜਿਹਾ ਕੰਬੀਨੇਸ਼ਨ ਵਧੀਆ ਬਣੂਗਾ, ਸੋਬਰ ਸੋਬਰ ਜਿਹਾ ਫਿਰੋਜ਼ੀ ਦੇ ਨਾਲ। ਅਗਲਾ ਆ ਗਿਆ ਜੀ ਇਹ ਵਾਲਾ। ਹੁਣ ਜਿਹਦੀ ਮੈਂ ਤੁਹਾਨੂੰ ਇਹ ਵਾਲੀ ਬਾਟਮ ਦਿਖਾ ਰਹੀ ਹਾਂ ਚਿਕਨ ਦੀ, ਦੋ ਹੀ ਪੀਸ ਦਿਖਾਉਂਗੀ। ਇਹਦਾ ਪ੍ਰਾਈਸ ਦੀ ਬਾਟਮ ਵਾਲੇ ਤਿੰਨ ਸੂਟ ਦਿਖਾਉਂਗੀ। ਹਲੋ ਜੀ, ਆਹ ਤੁਹਾਨੂੰ ਮਿਲੂਗੀ, ਇਹਦੀ ਇੱਕ ਸੱਤਰ ਬਾਟਮ ਹੋਊਗੀ, ਹੈਨਾ?
ਹਾਂਜੀ,
ਹਾਂ, ਇੱਕ ਸੱਤਰ ਬਾਟਮ ਹੋਊਗੀ ਤੇ ਨਾਲ ਤੁਹਾਨੂੰ ਇਹ ਵਾਲੀ ਚਾਮਣੀ ਜਿਹੀ ਰੰਗ ਹੈ ਨਾ, ਫਲਸਾ ਫਲਸਾ ਜਿਹੇ ਕਲਰ ਦੀ ਤੁਹਾਨੂੰ ਬਰੀਕ ਪ੍ਰਿੰਟ ਦੀ ਸ਼ਰਟ ਮਿਲੂਗੀ। ਠੀਕ ਹੈ ਜੀ।
ਇਹਨਾਂ ਦੇ ਪ੍ਰਾਈਸ
ਹਾਂ, ਇਹਨਾਂ ਦਾ ਪ੍ਰਾਈਸ ਉਹਨਾਂ ਨਾਲੋਂ ਸੌ ਰੁਪੀਸ ਵੱਧ ਹੈ, ਇਹ ਸਾਢੇ ਸੱਤ ਸੌ ਚ ਹੋਣਗੇ।
ਸੌ ਰੁਪਇਆ ਵੱਧ ਆ, ਸਾਢੇ ਸੱਤ ਸੌ।
ਲਓ ਜੀ, ਇੱਕ ਤੁਹਾਨੂੰ ਇਹ ਮਿਲੂਗਾ, ਮੈਂਗੋ ਜਿਹਾ ਸ਼ੇਡ ਹੈ, ਮੈਂਗੋ ਮਸਟਰਡ ਜਿਹਾ, ਬੜਾ ਸੋਹਣਾ ਸਿੰਗਲ ਕਲਰ ਦਾ ਪ੍ਰਿੰਟ, ਤੇ ਇਹਦੇ ਨਾਲ ਤੁਹਾਨੂੰ ਇਹ ਵਾਲੀ ਵਾਈਟ ਸਲਵਾਰ ਮਿਲੂਗੀ। ਠੀਕ ਹੈ ਜੀ। ਲਓ ਜੀ, ਇੱਕ ਇਹ ਮਿਲੂਗਾ, ਸਕਾਈ ਬਲੂ ਸਲਵਾਰ ਹੈ ਇਹਦੇ ਨਾਲ ਚਿਕਨ ਦੀ, ਬਾਰਡਰ ਤੇ ਆਊਗਾ ਤੁਹਾਡੇ ਚਿਕਨ ਇਸ ਤਰ੍ਹਾਂ। ਹਲੋ, ਠੀਕ ਹੈ, ਵਰਕ ਵੀ ਹੋਇਆ ਹੋਇਆ, ਇਹ ਬਾਰਡਰ ਬਾਰਡਰ ਤੇ ਆਊਗਾ ਤੇ ਨਾਲ ਤੁਹਾਨੂੰ ਇਹ ਵਾਲਾ ਮਿਲੂਗਾ ਇਹਦੇ ਨਾਲ ਸ਼ਰਟ, ਪੂਰਾ ਸੋਲਿਡ ਰਹੂਗਾ, ਲਿਲਣ, ਪੂਰੀ ਸੋਲਿਡ ਲਿਲਣ ਆਊਗੀ ਤੁਹਾਡੇ ਕੋਲੇ। ਠੀਕ ਹੈ, ਵਿਦਆਊਟ ਲਾਈਨਿੰਗ ਬਣੂਗਾ। ਪ੍ਰਿੰਟ ਤੁਸੀਂ ਨੋਟ ਕਰ ਲਿਆ, ਕਿਤੇ ਮੈਂ ਭੁੱਲ ਗਈ ਹੋਵਾਂ। ਲਓ ਜੀ, ਪ੍ਰਿੰਟ ਨੋਟ ਕਰ ਲਓ ਅੱਛੀ ਤਰ੍ਹਾਂ। ਬੜੇ ਸੋਹਣੇ ਪੰਛੀ ਜਿਹੇ ਉੱਡ ਰਹੇ, ਪੰਛੀ ਜਿਹੇ, ਬਹੁਤ ਸੋਹਣਾ ਜਿਹਾ ਪ੍ਰਿੰਟ ਹੈ, ਮਿੱਠਾ। ਲਓ ਜੀ, ਇੱਕ ਤੁਹਾਨੂੰ ਇਹ ਸੂਟ ਦਵਾਂਗੇ। ਠੀਕ ਹੈ, ਆਲ ਓਵਰ ਦੇ ਵਿੱਚ ਹੈ। ਹੁਣ ਤੁਹਾਨੂੰ ਇਹ ਵੀ ਸਾਢੇ ਛੇ ਸੌ ਚ ਹੀ ਦਵਾਂਗੇ। ਠੀਕ ਹੈ ਜੀ, ਬਹੁਤ ਹੀ ਪਿਆਰਾ ਜਿਹਾ ਪ੍ਰਿੰਟ ਹੈ ਇਹ। ਤੁਹਾਨੂੰ ਜੇ ਵੱਡੇ ਵਰ ਦਾ ਹੈ, ਸਾਢੇ ਤਿੰਨ ਮੀਟਰ ਮਿਲੂਗਾ। ਠੀਕ ਹੈ ਜੀ। ਲਓ ਜੀ, ਇੱਕ ਇਹ ਮਿਲੂਗਾ, ਕਰੋ ਨੋਟ, ਪਿੰਕ ਦੇ ਵਿੱਚ ਮੀਂਹ ਕਣੀ ਜੀ ਟਾਈਪ ਫਲਾਵਰ ਹੈ ਛੋਟਾ ਛੋਟਾ। ਠੀਕ ਹੈ, ਲਓ ਜੀ, ਇੱਕ ਤੁਹਾਨੂੰ ਪਹਿਲਾਂ ਮੈਚਿੰਗ 'ਚ ਦਿਖਾਇਆ ਸੀ, ਇੱਕ ਤੁਹਾਨੂੰ ਆਲ ਓਵਰ 'ਚ ਦਿਖਾ ਰਹੀ ਹਾਂ ਇਹ।
ਇੱਕ ਮੈਚਿੰਗ ਸੀ ਸ਼ਾਲ।
ਪਰ ਜੇ ਤੁਸੀਂ ਮੈਚਿੰਗ 'ਚ ਲੈਣਾ ਹੋਊਗਾ, ਮੰਨ ਲਓ ਇਹ 'ਚੋਂ ਤੁਹਾਨੂੰ ਤੁਸੀਂ ਕਹਿੰਦੇ ਮੈਚਿੰਗ 'ਚ ਦੇ ਦਿਓ, ਤੇ ਹਾਂ ਉਹਦਾ ਸਕਰੀਨਸ਼ਾਟ ਮੈਚਿੰਗ ਵਾਲਾ ਅਲੱਗ ਤੇ ਇਹਦਾ ਅਲੱਗ, ਠੀਕ ਹੈ।
ਤਾਂ ਫਿਰ ਸਕਰੀਨਸ਼ਾਟ ਅੱਡ ਭੇਜਿਓ। ਹੂੰ
ਜੇ ਉਹ ਖਤਮ ਹੋ ਜਾਊਗਾ ਫਿਰ ਅਸੀਂ ਇਹਦੇ ਨਾਲ ਤੁਹਾਨੂੰ ਸਲਵਾਰ ਨਹੀਂ ਮੈਚ ਕਰਾ ਪਾਵਾਂਗੇ। ਕਾਲੀ ਲੈ ਸਕੋਗੇ ਜਾਂ ਜਿਹੜਾ ਕਰੀਮ ਜਿਹਾ ਕਲਰ ਹੈ ਨਾ, ਸ਼ਾਇਦ ਇਹਦੀ ਦੇ ਦਈਏ, ਕਾਲੀ ਹੀ ਦੇ ਪਾਵਾਂਗੇ ਅਸੀਂ ਤੁਹਾਨੂੰ। ਜੇ ਕੱਲ ਹੈ ਆਪਣੇ, ਓਕੇ।
ਕਾਲੀ ਦੀ ਕੋਟਨ ਹੈ ਨਹੀਂ।
ਸਾਡੇ ਕੋਲ ਹੁਣ ਇਸ ਟਾਈਮ ਸਲਵਾਰ ਕਿਸੇ ਵੀ ਰੰਗ ਦੀ ਹੈ ਨਹੀਂ ਇਹਦੇ ਨਾਲ, ਜਿਹੜੀ ਉਹ ਤੁਹਾਨੂੰ ਮੈਚਿੰਗ 'ਚ ਦਿਖਾਤੀ ਇੱਕ ਸੀਗੀ। ਇਹ ਤੁਹਾਨੂੰ ਫਿਰ ਇਕੱਲੀ ਸ਼ਰਟ ਦੇ ਦਾਂਗੇ, ਬਟ ਫਿਰ ਸ਼ਰਟ ਦੀ ਸ਼ਿਪਿੰਗ ਲੱਗੂਗੀ, ਇਸ ਕਰਕੇ ਜਾਂ ਤਾਂ ਫਿਰ ਸ਼ਰਟ ਤੁਹਾਨੂੰ ਦੋ ਲੈਣੀਆਂ ਪੈਣਗੀਆਂ, ਠੀਕ ਹੈ, ਜਾਂ ਫਿਰ ਆਲ ਓਵਰ ਲੈ ਲਿਓ। ਲਓ ਜੀ, ਇੱਕ ਆ ਗਿਆ ਜੀ ਇਹ ਵਾਲਾ, ਇਹ ਕੈਮਰਿਕ ਦੇ ਵਿੱਚ ਰਹੂਗਾ, ਠੀਕ ਹੈ। ਲਓ, ਬਹੁਤ ਪਿਆਰਾ ਜਿਹਾ ਵਾਈਟ ਦੇ ਉੱਤੇ ਛੋਟਾ ਛੋਟਾ ਪ੍ਰਿੰਟ, ਬਹੁਤ ਸੋਹਣਾ, ਠੀਕ ਹੈ ਜੀ। ਇਹ ਵੀ ਤੁਹਾਨੂੰ ਅੱਜ ਦੇ ਦੇਣਾ ਹੈ ਸਾਢੇ ਛੇ ਸੌ 'ਚ।
ਸਾਢੇ ਛੇ।
ਹੁਣ ਤੁਹਾਨੂੰ ਕਾਟਨ ਦਿੰਨੇ ਆ ਸਾਢੇ ਪੰਜ ਸੌ ਵਾਲੀ, ਜਿਹੜੀ ਪਹਿਲਾਂ ਤੁਹਾਨੂੰ ਸਾਢੇ ਪੰਜ ਸੌ ਹੀ ਦਿੱਤੀ ਸੀ, ਹੁਣ ਸਾਢੇ ਚਾਰ ਸੌ 'ਚ ਦੇਵਾਂਗੇ।
Single single piece.
Single single piece ਹੈ, ਬਸ ਖਤਮ ਕਰਨੀ ਹੈ। ਲਓ ਜੀ, ਠੀਕ ਹੈ, ਪੂਰੀ ਐਨ ਸੋਲਿਡ ਕਾਟਨ ਹੈ, ਠੀਕ ਹੈ। ਜਿਵੇਂ ਪਹਿਲਾਂ ਪਾਪਲੀਨ ਜੀ ਹੁੰਦੀ ਸੀ, ਉਸ ਟਾਈਪ ਦਾ ਫੈਬਰਿਕ ਹੈ। ਇੱਕ ਇਹ ਆ ਗਿਆ ਔਰੇਂਜ ਦੇ ਉੱਤੇ, ਔਰੇਂਜ, ਲਓ ਜੀ, ਔਰੇਂਜ ਦੇ ਉੱਤੇ ਹੈ, ਛੋਟਾ ਛੋਟਾ ਪ੍ਰਿੰਟ ਬਲੈਕ ਦਾ ਤੇ ਔਰੇਂਜ ਦਾ। ਹੁਣ ਮੌਸਮ ਵੀ ਆ ਗਿਆ, ਬੜਾ ਸੋਹਣੇ ਲੱਗਦੇ ਨੇ ਇਸ ਮੌਸਮ 'ਚ ਪਾਏ ਹੋਏ। ਹੁਣ ਜਦੋਂ ਬਸ ਜਦੋਂ ਨੂੰ ਬਣੂਗਾ ਪੂਰਾ ਹੀ ਆ ਜਾਣਾ ਉਦੋਂ ਮੌਸਮ। ਤੇ ਇਹ ਤੁਹਾਨੂੰ ਮਿਲੂਗਾ ਜੀ ਮੋਡਾਲ ਕਾਟਨ, ਹੈ ਨਾ?
ਹਾਂਜੀ,
ਹਾਂ, ਜਿਹੜੇ ਤੁਹਾਨੂੰ ਪਹਿਲਾਂ ਮੋਡਾਲ ਦੇ ਫੈਬਰਿਕ ਦਿੰਦੇ ਹੁੰਦੇ ਸੀ ਅਸੀਂ ਸਾਢੇ ਪੰਜ ਸੌ 'ਚ, ਤੁਸੀਂ ਬਹੁਤ ਪਸੰਦ ਕੀਤਾ ਸੀ ਉਹ, ਤੇ ਹੁਣ ਤੁਹਾਨੂੰ ਦਵਾਂਗੇ ਸਾਢੇ ਚਾਰ ਸੌ 'ਚ।
ਸਾਢੇ ਚਾਰ।
ਲਓ ਜੀ, ਅਗਲਾ ਬਹੁਤ ਪਿਆਰਾ ਜਿਹਾ ਸੂਟ ਹੈ ਤੇ ਇਹਦੇ ਵਿੱਚ ਇਸ ਤਰ੍ਹਾਂ ਬੁਣਤੀ ਜੀ ਹੋਊਗੀ, ਜਿਹੜੇ ਤੁਹਾਨੂੰ ਬੂਟੀ 'ਚ ਨਹੀਂ ਦਿਖਦੀ, ਤੇ ਨਾਲ ਆ ਗੋਲਡਨ ਜੀ ਪ੍ਰਿੰਟਿੰਗ ਆ ਉੱਤੇ, ਤੇ ਨੇਵੀ ਬਲੂ ਕਲਰ ਹੈ, ਹਨਾ, ਕਾਲਾ ਸਲੇਟੀ ਨੇਵੀ ਬਲੂ ਜਿਹਾ ਹੁੰਦਾ ਜਿਹੜਾ, ਉਹ ਵਾਲਾ ਕਲਰ ਹੈ।
ਬੁਣਤੀ ਆ ਸਾਰੇ।
ਕਾਟਨ ਹੀ ਹੋਊਗੀ ਸਾਰੀ। ਲਓ ਜੀ, ਇੱਕ ਤੁਹਾਨੂੰ ਇਹ ਦੇਣ ਲੱਗੇ ਆ, ਬਹੁਤ ਪਸੰਦ ਕੀਤਾ ਜਿਹਦੇ ਕੋਲੇ ਵੀ ਗਿਆ ਬੱਚਿਆਂ ਦੇ ਨਾਈਟ ਸੂਟ ਬਣਾਉਣ ਲਈ। ਲਓ, ਬਹੁਤ ਪਿਆਰਾ ਫੈਬਰਿਕ ਹੈ, ਮਿਕਸਿੰਗ ਨਹੀਂ ਹੈਗੀ ਇਹਦੇ ਵਿੱਚ, ਠੀਕ ਹੈ। ਤੇ ਇਹਦੀ ਵੀ ਫੀਲ ਮੋਡਾਲ ਟਾਈਪ ਹੀ ਹੈ, ਹਾਂ ਮੋਡਾਲ ਹੀ ਹੈ। ਲਓ, ਬਹੁਤ ਹੀ ਪਿਆਰਾ ਕਾਰਾਂ ਵਾਲਾ। ਇੱਕ ਹੋਰ ਸੋਲਿਡ ਕਾਟਨ, ਪੂਰੀ ਐਨ ਰੋਟੀ ਵਰਗੀ ਕਾਟਨ ਹੈ, ਭਾਵੇਂ ਸਰਦੀਆਂ 'ਚ ਵੀ ਪਾ ਲਿਓ। ਜਿਹੜੇ ਬੰਦਿਆਂ ਨੂੰ ਸਰਦੀ ਦੇ ਵਿੱਚ ਵੂਲਨ ਨਹੀਂ ਪਸੰਦ ਪੈਂਦੇ ਨਹੀਂ, ਉਹ ਇਹਨੂੰ ਆਰਾਮ ਨਾਲ ਵੀਅਰ ਕਰ ਸਕਦੇ ਹੋ ਤੁਸੀਂ। ਤੇ ਨਾਈਟ ਸੂਟ ਦੇ ਤੌਰ ਤੇ ਵੀ ਬਹੁਤ ਅੱਛਾ ਹੈ, ਕਿਉਂਕਿ ਇਹਦੇ 'ਚ ਪ੍ਰਿੰਟਿੰਗ ਬਣੀ ਹੋਈ ਹੈ, ਚੰਦਰਮਾ ਤਾਰੇ ਇਹ ਜਿਹਾ ਕੁਝ ਬਣਿਆ ਹੋਇਆ, ਸੋਹਣਾ ਜਿਹਾ, ਹਾਂ ਯੂਨੀਵਰਸ ਜਿਹਾ ਬਣਿਆ ਹੋਇਆ ਵਿੱਚ। ਤੇ ਕਲਰ ਹੈਗਾ ਕਾਫੀ,
ਠੀਕ ਆ ਗਿਆ।
ਡਾਰਕ ਕਾਫੀ, ਹਾਂ।
ਲਓ ਜੀ, ਇਹ ਆ ਗਈ ਜੀ, ਕੀ ਹੁੰਦੀ ਆ ਉਹ?
ਕ੍ਰਸ਼।
ਕ੍ਰਸ਼ ਕਾਟਨ, ਜਮਾਂ ਹੀ ਹਵਾ ਜਿੰਨਾ ਭਾਰ ਹੈ ਸੂਟ 'ਚ। ਜੇ ਤੁਸੀਂ ਇਹਨੂੰ ਸ਼ਰਟ ਨੂੰ ਲਾਈਨਿੰਗ ਲਵਾ ਲਓਗੇ ਤਾਂ ਪੂਰਾ ਹੀ ਸੋਲਿਡ ਸੂਟ ਰੈਡੀ ਹੋ ਜਾਊਗਾ, ਨਹੀਂ ਤਾਂ ਜਿਨ੍ਹਾਂ ਨੂੰ ਪੋਲੇ ਪੋਲੇ ਜਿਹੇ ਸੂਟ ਪਸੰਦ ਹੁੰਦੇ ਆ ਨਾ, ਕ੍ਰਸ਼ ਦੇ ਵਿੱਚ ਹੈ, ਇਹ ਨਹੀਂ ਕਿ ਹੰਡੂਗਾ ਨਹੀਂ, ਬਹੁਤ ਸੋਹਣਾ ਡਾਰਕ ਮਾਊਸ ਕਲਰ ਹੈ, ਉਹਦੇ ਉੱਤੇ ਹਲਕੇ ਹਲਕੇ ਮਸਤ ਖੱਟੇ ਜਿਹੇ ਫੁੱਲ ਨੇ ਨਿੱਕੇ ਨਿੱਕੇ, ਠੀਕ ਹੈ, ਤੇ ਬਹੁਤ ਹੀ ਪਿਆਰਾ ਜਿਹਾ ਸੂਟ ਰੈਡੀ ਹੋ ਜਾਣਾ ਤੁਹਾਡਾ। ਲਓ ਜੀ, ਅਗਲਾ ਆ ਗਿਆ ਇਹ ਵਾਲਾ। ਆ ਲਓ, ਇਹ ਆ ਗਿਆ ਜੀ ਤੁਹਾਡਾ ਬਲੈਕ ਤੇ ਬਲੈਕ ਦੇ ਉੱਤੇ ਇਹ ਵਾਲਾ ਪ੍ਰਿੰਟ। ਚਾਹੇ ਤੁਸੀਂ ਇਦਾਂ ਬਣਾ ਲਿਓ, ਚਾਹੇ ਤੁਸੀਂ ਉੱਥੋਂ ਬਾਰਡਰ ਕੱਟ ਕੇ ਡਬਲ ਬਾਰਡਰ ਹੈ ਡਿਜ਼ਾਈਨਿੰਗ ਕਰ ਲਿਓ, ਉਹ ਤੁਹਾਡੀ ਮਰਜ਼ੀ ਹੈ। ਪ੍ਰਿੰਟਿੰਗ ਬਹੁਤ ਜ਼ਿਆਦਾ ਸੋਹਣੀ ਹੋਈ ਵੀ ਹੈ, ਕਾਟਨ ਹੈ, ਬਹੁਤ ਏ ਕਲਾਸ, ਠੀਕ ਹੈ, ਵਿਦਆਊਟ ਲਾਈਨਿੰਗ ਬਣੂਗਾ ਸੂਟ। ਲਓ ਜੀ ਅਗਲਾ, ਨਾ ਤਾਂ ਇਹ ਰਾਣੀ ਹੈ ਤੇ ਨਾ ਇਹ ਰੈੱਡ ਹੈ, ਵਿੱਚ ਵਿਚਾਲਾ ਜਿਹਾ ਹੈ ਨਾ, ਹਾਂ ਚੈਰੀ ਕਲਰ ਹੈ।
ਚੈਰੀ ਜੀ, ਚੈਰੀ ਜੀ।
ਲਓ ਜੀ, ਸਹੀ ਹੋ ਗਿਆ ਕਲਰ, ਚੈਰੀ ਹੋ ਗਿਆ ਇਹ, ਠੀਕ ਹੈ, ਤੇ ਉਹਦੇ ਉੱਤੇ ਸਕਾਈ ਬਲੂ ਜਿਹਾ ਛੋਟਾ ਛੋਟਾ ਪ੍ਰਿੰਟ, ਪੂਰੀ ਸੋਲਿਡ ਕਾਟਨ, ਬਿਨਾਂ ਲਾਈਨਿੰਗ ਤੋਂ ਬਣੂਗੀ, ਪੂਰੀ ਥਿਕ ਕਾਟਨ ਜਿਹਨਾਂ ਨੂੰ ਪਸੰਦ ਹੈ, ਠੀਕ ਹੈ ਜੀ। ਹੁਣ ਤਾਂ ਸਾਰਿਆਂ ਨੂੰ ਥਿਕ ਕਾਟਨ ਹੀ ਪਸੰਦ ਆਊਗੀ, ਤੋਂ ਬਾਅਦ ਮਰੀਅਲ ਕਾਟਨ ਵਾਲਾ ਮੌਸਮ ਤਾਂ ਲੰਘ ਗਿਆ। ਲਓ ਜੀ ਅਗਲਾ ਦੇਖੋ,
ਪੂਰਾ ਸੂਟ ਹੈਗਾ।
ਦੇਖੋ ਬਲੈਕ ਦੇ ਉੱਤੇ ਹੈ ਤੇ ਕੈਮਰੀ ਕਾਟਨ ਹੈ, ਬਹੁਤ ਫਾਈਨ ਸੂਟ ਹੈ, ਠੀਕ ਹੈ। ਲਓ ਬਹੁਤ ਪਿਆਰਾ ਜਿਹਾ। ਲਓ ਜੀ ਅਗਲਾ, ਲਓ ਜੀ ਸੰਤਰੀ, ਪੂਰੀ ਐਨ ਵਧੀਆ ਵਾਲੀ ਸੰਘਣੀ ਵਾਲੀ ਕਾਟਨ ਤੇ ਸੰਤਰੀ ਜਿਹਾ ਕਲਰ ਹੈ ਤੇ ਉਹਦੇ ਵਿੱਚ ਰੈੱਡ ਜੇ ਹਨਾ ਪ੍ਰਿੰਟਿੰਗ ਹੈ, ਬਹੁਤ ਪਿਆਰਾ ਲੱਗਦਾ। ਜਿਹੜੇ ਗਹਿਰੇ ਗਹਿਰੇ ਜਿਹੇ ਸੋਹਣੇ ਲੱਗਦੇ ਹੁੰਦੇ ਨੇ ਸੂਟ ਪਾਏ ਹੋਏ ਇਹ ਜੇ। ਸਿੰਗਲ ਪੀਸ ਆ ਸਾਡੇ ਕੋਲ, ਰਾਇਲ ਬਲੂ ਟਾਈਪ ਜਾਂ ਬਲੂ ਹੈ, ਹਾਂ ਬਹੁਤ ਸੋਹਣਾ ਜਿਹਾ ਬਲੂ ਕਲਰ।
ਹਾਂਜੀ।
ਲਓ ਜੀ ਠੀਕ ਹੈ, ਪੂਰੀ ਸੋਲਿਡ ਕਾਟਨ ਤੇ ਇਸ ਤਰ੍ਹਾਂ ਦੇ ਵਿੱਚ ਐ ਚੈੱਕ ਚੈੱਕ ਜਿਹੀ ਬਣੀ ਹੋਈ ਹੈ, ਠੀਕ ਹੈ, ਵਾਈਟ ਪ੍ਰਿੰਟ। ਇਹ ਸਾਰੇ ਹੁਣ ਕਿੰਨੇ ਵਾਲੇ ਚੱਲ ਰਹੇ ਜੀ?
ਸਾਢੇ ਚਾਰ ਸੌ।
ਇਹ ਸਾਰੇ ਸਾਢੇ ਚਾਰ ਸੌ ਵਾਲੇ। ਅੱਛਾ, ਓ ਮਾਈ ਗੋਡ, ਤਾਂ ਮੈਂ ਹੀ ਸਮਾ ਲੈਂਦੀ। ਲਓ ਜੀ ਲਿਨਨ ਬਹੁਤ ਤਰ੍ਹਾਂ ਦੀ ਤੁਸੀਂ ਪਹਿਨੀ ਹੈ, ਬਿਲਕੁਲ ਹੀ ਸੌਫਟ ਆ, ਦੇਖੋ ਬਿਲਕੁਲ ਹੀ ਸੌਫਟ ਲਿਨਨ ਹੈ ਤੇ ਕਰੀਮੀ ਜਿਹਾ ਕਲਰ ਹੈ ਤੇ ਉਹਦੇ ਉੱਤੇ ਆਹ ਰੌਣਕ ਭਰੇ ਜੇ ਪ੍ਰਿੰਟਿੰਗ ਹੈ।
ਹਾਂਜੀ।
ਅਗਲਾ ਰੈੱਡ, ਇਹ ਤਾਂ ਮੈਨੂੰ ਰੈੱਡ ਹੀ ਲੱਗ ਰਿਹਾ ਹੈ ਨਾ, ਹਾਂ ਰੈੱਡ ਹੀ ਹੈ ਤੇ ਸੈਲਫ ਪ੍ਰਿੰਟਿੰਗ ਹੋਈ ਵੀ ਰੈੱਡ ਦੇ ਉੱਤੇ, ਇਧਰੋਂ ਦੀ ਦਿਖਦੀ ਹੈ, ਆਹ ਦੇਖੋ ਇਦਾਂ ਇਵੇਂ ਇਹ ਵਾਲੀ ਪ੍ਰਿੰਟਿੰਗ ਇੱਥੇ ਹੋਈ ਵੀ ਹੈ ਤੇ ਬਿਲਕੁਲ ਸੌਫਟ ਸੌਫਟ ਕੈਮਰਿਕ ਦਾ ਫੈਬਰਿਕ ਹੈ।
ਹਾਂਜੀ, ਉੱਪਰ ਸੈਲਫ ਪ੍ਰਿੰਟਿੰਗ ਹੈ।
ਲਓ ਜੀ, ਇਹ ਵਾਲਾ ਨਾ ਪ੍ਰਿੰਟ ਕੋਡ ਸੈੱਟ 'ਚ ਬਹੁਤ ਸੋਹਣਾ ਲੱਗਦਾ। ਮੈਂ ਐਡ ਦੇਖ ਰਹੀ ਹੁੰਦੀ ਹੈ ਕੋਡ ਸੈੱਟਾਂ ਦੀ, ਉਹਨਾਂ ਦੇ ਵਿੱਚ ਇਸ ਤਰ੍ਹਾਂ ਦੇ ਪ੍ਰਿੰਟ ਹੁੰਦੇ ਆ, ਬਹੁਤ ਪਿਆਰਾ ਬਣਦਾ ਹੈ। ਠੀਕ ਹੈ, ਤੇ ਫੈਬਰਿਕ ਹੈਗਾ ਇਹ ਇਦਾਂ ਹੈ, ਕ੍ਰਸ਼ ਟਾਈਪ ਹੈ। ਹੂੰ ਕ੍ਰਸ਼ ਹੈ, ਟਾਈਪ ਨਹੀਂ ਹੈ ਹੀ ਕ੍ਰਸ਼ ਹੈ, ਪੂਰਾ ਸੋਲਿਡ ਫੈਬਰਿਕ ਹੈ। ਲਓ ਜੀ, ਕੈਮਰਿਕ ਆ ਲਓ। ਠੀਕ ਹੈ ਜੀ, ਬਹੁਤ ਹੀ ਪਿਆਰਾ ਜਿਹਾ ਲੱਗਦਾ ਇਹ ਜੀ ਚੀਜ਼ ਪਹਿਨੀ ਹੋਈ, ਕੈਮਰਿਕ ਦੇ ਉੱਤੇ ਹੈ। ਇਹਦੇ ਵਿੱਚ ਮਿਕਸਿੰਗ ਹੈ ਥੋੜੀ ਜੀ। ਠੀਕ ਹੈ, ਹੁਣ ਮਿਕਸਿੰਗ ਵਾਲੇ ਵੀ ਚੱਲਣਗੇ ਵੈਸੇ ਤਾਂ। ਤੇ ਪੂਰਾ ਐਨ ਕੱਪੜਾ ਪੂਰਾ ਸੋਲਿਡ। ਠੀਕ ਹੈ, ਪਿਓਰ ਕਾਟਨ ਨਹੀਂ ਹੈਗੀ, ਮਿਕਸਿੰਗ ਜੀ ਵਾਲਾ ਫੈਬਰਿਕ ਹੈ। ਪ੍ਰਿੰਟ ਤੁਹਾਡੇ ਕੋਲੇ ਆ ਹੀ ਗਿਆ, ਡਿਫਰੈਂਟ ਜਿਹਾ ਪ੍ਰਿੰਟ ਹੈ, ਬਹੁਤ ਸੋਹਣਾ ਜਿਹਾ। ਓ ਮਾਈ ਗॉड, ਬਹੁਤ ਹੀ ਸੋਹਣਾ ਲੱਗ ਰਿਹਾ, ਗਹਿਰਾ ਗਹਿਰਾ ਰਾਇਲ ਬਲੂ ਦੇ ਉੱਤੇ ਜਾਮਣੀ ਜਿਹਾ ਪ੍ਰਿੰਟ ਦਿਖ ਰਿਹਾ ਹੈ ਨਾ। ਹਾਂ, ਬਹੁਤ ਸੋਹਣਾ ਲੱਗ ਰਿਹਾ। ਦੇਖੋ, ਵੈਸੇ ਕਲਰ ਇਹਦਾ ਆ ਹੈ ਤੇ ਉਹਦੇ ਉੱਤੇ ਪ੍ਰਿੰਟਿੰਗ। ਠੀਕ ਹੈ ਜੀ, ਪੂਰਾ ਸੋਲਿਡ ਫੈਬਰਿਕ ਹੈ ਐਂਡ ਗਲੇਸ, ਇਹ ਗਲੇਸ ਚ ਹੈ। ਲਓ ਜੀ, ਇਹ ਵੀ ਨਹੀਂ ਪਤਾ ਵੀ ਸਾਡੇ ਤੋਂ ਕੋਈ ਵਿੱਚ ਹੀ ਪਲੱਸ ਵਾਲਾ ਵੀ ਵਿੱਚ ਹੀ ਮਿਕਸ ਹੋ ਗਿਆ ਹੋਵੇ। ਬਸ ਅਸੀਂ ਤਾਂ ਹੁਣ ਕੱਢ ਤੇ ਅੱਜ ਨਿਬੇੜਤਾ ਕੰਮ।
ਕੱਢ ਤੇ
ਲਓ ਜੀ, ਠੀਕ ਹੈ, ਚਾਹੇ ਤੁਸੀਂ ਇਹਨੂੰ ਸੈਂਟਰ ਲੈ ਲਿਓ ਤੇ ਚਾਹੇ ਤੁਸੀਂ ਅੱਡਾ ਬਣਾ ਲਿਓ, ਉਹ ਤੁਹਾਡੀ ਮਰਜ਼ੀ ਹੈ। ਮਹਿੰਦੀ ਕਲਰ ਦਾ ਸੂਟ ਹੈ ਤੇ ਵਿੱਚ ਲੈਮਨ ਜਿਹਾ ਪ੍ਰਿੰਟ ਹੈ, ਉਹ ਹੈ ਕੀ ਇਹਨੂੰ ਕਹਿੰਦੇ ਹੁੰਦੇ ਆ, ਕੈਮਰਿਕ। ਲਓ ਜੀ, ਫਿਰ ਫਿਰੋਜ਼ੀ।
ਹਾਂਜੀ।
ਲਓ ਜੀ, ਫਿਰੋਜ਼ੀ ਦੇ ਵਿੱਚ ਬਿਲਕੁਲ ਬਰੀਕ ਪ੍ਰਿੰਟ। ਠੀਕ ਹੈ, ਕੋਈ ਵੀ ਹਾਈਲਾਈਟ ਦਿਓ ਤੁਸੀਂ, ਬਹੁਤ ਹੀ ਪਿਆਰਾ ਬਣੂਗਾ ਸੂਟ। ਤੇ ਪੂਰੀ ਸੋਲਿਡ ਕਾਟਨ ਹੈ, ਗਲੇਸ ਇਹ ਵੀ। ਠੀਕ ਹੈ, ਗਲੇਸ ਅਸੀਂ ਪਹਿਲਾਂ ਹੀ ਬਹੁਤ ਵੇਚੀ, ਬਟ ਬਹੁਤ ਸੋਹਣੀ ਗਲੇਸ ਹੈ ਇਹ। ਮੰਗਾਉਂਗੇ ਨਾ ਫਿਰ ਪਤਾ ਲੱਗੂਗਾ ਵੀ ਹਾਂ ਵਾਕਈ ਬਹੁਤ ਸੋਹਣੀ ਚੀਜ਼ ਹੈ। ਲਓ ਜੀ, ਚੈਰੀ ਹੈ, ਇਹ ਵੀ ਚੈਰੀ ਹੈ ਕਿ ਨਹੀਂ? ਚੈਰੀ ਜਿਹਾ ਹੀ ਲੱਗ ਰਿਹਾ ਮੈਨੂੰ। ਤੇ ਲਓ ਜੀ, ਚੈਰੀ ਦੇ ਉੱਤੇ ਛੋਟਾ ਛੋਟਾ ਪ੍ਰਿੰਟ, ਪੂਰੀ ਸੋਲਿਡ ਕਾਟਨ ਦਾ ਸੂਟ ਆਉਣਾ ਤੁਹਾਡੇ ਕੋਲ ਸਾਢੇ ਚਾਰ ਸੌ 'ਚ। ਲਓ ਜੀ, ਇਹ ਹੈਗਾ, ਇਹਨਾਂ ਦੇ ਕਾਊਂਟ ਬਾਹਰੋਂ ਲਿਖ ਲਿਓ। ਲਓ ਜੀ, ਆ ਲਓ, ਕਰੋ ਨੋਟ। ਇਸ ਤਰ੍ਹਾਂ ਇਹਦੇ 'ਚ ਲਾਈਨ ਲਾਈਨ ਜੀ ਹੈ, ਹਨਾ?
ਹਾਂਜੀ।
ਹਾਂ, ਤੇ ਆਹ ਤੁਹਾਨੂੰ ਮਿਲੂਗਾ ਜੀ ਸਿੰਗਲ ਕਲਰ ਦਾ ਪ੍ਰਿੰਟ, ਸਾਢੇ ਚਾਰ ਸੌ ਰੁਪਈਆ।
ਤੁਹਾਨੂੰ ਅਸੀਂ ਜਾਰਜਟ ਦਿਖਾਉਣ ਲੱਗੇ ਹਾਂ, ਠੀਕ ਹੈ। ਤੇ ਇਹ ਤੁਹਾਨੂੰ ਜਿਹੜਾ ਸੂਟ ਦਿਖਾਉਣ ਲੱਗੇ ਪਹਿਲਾਂ, ਇਹ ਸਾਢੇ ਚਾਰ ਮੀਟਰ ਹੈ ਨਾਰਮਲ ਪਨੇ ਦਾ।
ਹਾਂਜੀ।
ਬਹੁਤ ਜਣਿਆਂ ਦਾ ਸਾਢੇ ਚਾਰ ਦਾ ਬਣ ਜਾਂਦਾ ਹੈ, ਅਸੀਂ ਤੁਹਾਨੂੰ ਪਹਿਲਾਂ ਹੀ ਦੱਸ ਰਹੇ ਹਾਂ ਵੀ ਇਹ ਸਾਢੇ ਚਾਰ ਦਾ ਹੈ, ਠੀਕ ਹੈ।
ਬਹੁਤ ਦਾ
ਤੇ ਇਹ ਦਾਣੇਦਾਰ ਜਾਰਜਟ ਨਹੀਂ ਹੁੰਦੀ, ਠੀਕ ਹੈ।
ਹਾਂਜੀ।
ਤੇ ਇਸ ਤਰ੍ਹਾਂ ਦਾ ਫੈਬਰਿਕ ਹੋਊਗਾ, ਫੈਬਰਿਕ ਮਾੜਾ ਨਹੀਂ ਹੁੰਦਾ, ਹਮੇਸ਼ਾ ਤੋਂ ਅਸੀਂ ਵੇਚਦੇ ਆ ਰਹੇ ਹਾਂ। ਤੇ ਅੱਜ ਇਹ ਤੁਹਾਨੂੰ ਮਿਲਣਾ ਹੈ ਸਿਰਫ ਸਾਢੇ ਸੱਤ ਸੌ ਰੁਪਏ 'ਚ, ਠੀਕ ਹੈ।
ਸਾਢੇ ਸੱਤ ਸੌ।
ਇਹ ਵਾਲਾ ਸੂਟ ਤੁਹਾਨੂੰ ਸਾਢੇ ਸੱਤ ਸੌ 'ਚ ਮਿਲੂਗਾ। ਲਓ ਜੀ, ਅਗਲਾ ਆ ਗਿਆ ਇਹ ਵਾਲਾ, ਚੁਭਣ ਵਾਲਾ ਨਹੀਂ ਹੋਊਗਾ, ਫੈਬਰਿਕ ਹੋਊਗਾ ਬਿਲਕੁਲ ਮਖਮਲੀ, ਕਿਉਂਕਿ ਫਰਮ ਹੈ ਆਫਟਰ ਆਲ ਵੱਡੀ ਆਰਟੈਕਸ ਵਾਲਿਆਂ ਦੀ। ਲਓ ਇਹ ਪ੍ਰਿੰਟ ਦੇਖੋ, ਬਹੁਤ ਹੀ ਪਿਆਰਾ ਜਿਹਾ, ਇਹ ਪੂਰਾ ਪੰਜ ਮੀਟਰ ਮਿਲੂਗਾ, ਇਹ ਅੱਠ ਸੌ 'ਚ ਮਿਲੂਗਾ।
ਅੱਠ ਸੌ।
ਅਗਲਾ ਆ ਗਿਆ ਇਹ ਵਾਲਾ ਡਸਟੀ ਨੇਵੀ ਬਲੂ ਜਿਹਾ, ਹਾਂ, ਤੇ ਉਹਦੇ ਉਹਦੇ ਵਿੱਚ ਆਹ ਬਹੁਤ ਹੀ ਸੋਹਣਾ ਜਿਹਾ ਅਨਡਿਫਾਈਨਡ ਜਿਹਾ ਪ੍ਰਿੰਟ, ਠੀਕ ਹੈ।
ਹਾਂਜੀ।
ਸਾਰੇ ਸਿੰਗਲ ਸਿੰਗਲ ਹੀ ਆ ਹੁਣ, ਕੋਈ ਵੀ ਡਬਲ ਨਹੀਂ ਹੈਗਾ ਸਾਡੇ ਕੋਲੇ। ਲਓ ਜੀ, ਅਗਲਾ ਇਹ ਆ ਗਿਆ
ਮਹਿਰੂਨ।
ਮਹਿਰੂਨ ਤੇ ਉਹਦੇ ਉੱਤੇ ਪਿੰਕ ਪ੍ਰਿੰਟ, ਬਹੁਤ ਪਿਆਰਾ ਲੱਗਦਾ ਸੂਟ, ਠੀਕ ਹੈ। ਲਾਈਨਿੰਗ ਲਾ ਕੇ ਬਣੂਗਾ। ਲਓ ਜੀ, ਅਗਲਾ ਇਹ ਹੈਗਾ ਜੀਵਿਕਾ ਵਾਲਿਆਂ ਦਾ, ਠੀਕ ਹੈ ਜੀ।
ਜੀਵਿਕਾ ਵਾਲਾ।
ਲਓ ਇਹ ਪ੍ਰਿੰਟ ਆਊਗਾ ਇਹਦਾ, ਫੈਬਰਿਕ ਦੋਨਾਂ ਦਾ ਸੇਮ ਹੀ ਹੈ, ਠੀਕ ਹੈ। ਜਿਹੜਾ ਤੁਹਾਨੂੰ ਆਰਟੈਕਸ ਦਿਖਾਇਆ ਤੇ ਜੀਵਿਕਾ ਦਿਖਾ ਰਹੇ ਹਾਂ, ਸੇਮ ਹੀ ਹੈ। ਤੇ ਇਹਦਾ ਤੁਹਾਨੂੰ ਪ੍ਰਾਈਸ ਮਿਲੂਗਾ ਸੇਮ ਅੱਠ ਸੌ ਰੁਪਈਆ।
ਸੇਮ ਹੀ ਅੱਠ ਸੌ।
ਬਹੁਤ ਸੋਹਣਾ ਸੂਟ ਹੈ, ਬਹੁਤ ਹੀ ਪਿਆਰਾ, ਸਿੰਗਲ ਸਿੰਗਲ ਪੀਸ ਨੇ।
ਬਲੈਕ।
ਬਲੈਕ, ਠੀਕ ਹੈ, ਬਹੁਤ ਜ਼ਿਆਦਾ ਤਿੱਖਾ ਵਾਲਾ ਬਲੈਕ ਨਹੀਂਗਾ, ਗੁੱਡ ਬਲੈਕ ਹੈ। ਤੇ ਉਹਦੇ ਉੱਤੇ ਮੀਡੀਅਮ ਜਿਹੇ ਕਲਰ ਲਗਾ ਕੇ ਪ੍ਰਿੰਟਿੰਗ ਕੀਤੀ ਹੋਈ ਹੈ। ਸਿਰਫ ਕਿੰਨਾ ਸੀ? ਅੱਠ ਸੌ।
ਅੱਠ ਸੌ।
ਹੂੰ ਲਓ ਜੀ, ਅਗਲਾ ਵੀ ਜੀਵਿਕਾ ਦਾ ਹੀ ਹੈ, ਇਹ ਪ੍ਰਿੰਟ ਮਿਲੂਗਾ ਤੁਹਾਨੂੰ। ਲਓ ਬਹੁਤ ਸੋਹਣਾ ਸੂਟ ਹੈ, ਠੀਕ ਹੈ। ਲਓ ਇਹ ਆ ਗਿਆ ਜੀ ਪਿੰਕ ਦੇ ਉੱਤੇ ਲਾਈਟ ਜਿਹਾ ਕਲਰ ਦਾ ਪ੍ਰਿੰਟ, ਵੱਡਾ ਵੱਡਾ, ਬਹੁਤ ਸੋਹਣਾ ਲੱਗ ਰਿਹਾ ਸੂਟ।
ਹਾਂਜੀ।
ਲਓ ਜੀ, ਆਰਟੈਕਸ ਸੀ ਗ੍ਰੀਨ, ਇਹ ਵਾਲੀ ਪ੍ਰਿੰਟਿੰਗ ਮਿਲੂਗੀ ਤੁਹਾਨੂੰ ਤੇ ਮਿਲੂਗਾ ਤੁਹਾਨੂੰ ਸਿਰਫ ਅੱਠ ਸੌ 'ਚ।
ਅੱਠ ਸੌ।
ਇੱਕ ਇਹ ਆ ਗਿਆ, ਇਹ ਵੀ ਆਰਟੈਕਸ ਦਾ ਹੈ। ਲਓ ਜੀ, ਕਰੀਮੀ ਜਿਹਾ ਕਲਰ ਹੈ, ਬਹੁਤ ਸੋਹਣਾ ਸੂਟ ਤੁਹਾਡੇ ਕੋਲ ਪਹੁੰਚਣਾ ਹੈ, ਠੀਕ ਹੈ ਜੀ।
ਕਰੀਮੀ ਜਿਹਾ ਕਲਰ।
ਜਾਮਣੀ ਜਿਹਾ ਪ੍ਰਿੰਟ ਹੈ।
ਅੱਗੇ ਇਹ ਆ ਗਿਆ ਬਲੈਕ ਦੇ ਉੱਤੇ ਜਾਮਣੀ ਜਿਹਾ ਪ੍ਰਿੰਟ, ਬਹੁਤ ਸੋਹਣਾ ਲੱਗਣਾ ਸੂਟ ਬਣ ਕੇ, ਬਹੁਤ ਹੀ ਪਿਆਰਾ, ਬਹੁਤ ਖੂਬਸੂਰਤ ਬਣੂਗਾ ਤੇ ਵਿੱਚ ਡਿਜੀਟਲ ਪ੍ਰਿੰਟਿੰਗ ਵੀ ਹੋਈ ਵੀ ਹੈ। ਠੀਕ ਹੈ, ਪ੍ਰਾਈਸ ਹੈ ਅੱਠ ਸੌ ਰੁਪਈਆ ਜੀ।
ਅੱਠ ਸੌ।
ਹੁਣ ਤੁਹਾਨੂੰ ਦਿੰਨੇ ਆ, ਇਹ ਆਪਾਂ ਕੁਝ ਦਿਨ ਪਹਿਲਾਂ ਤੁਹਾਨੂੰ ਔਰਗੈਂਜ਼ਾ ਦੇ ਸੂਟ ਦਿੱਤੇ ਸੀਗੇ ਤੇ ਅੱਜ ਤੁਹਾਨੂੰ, ਉਦੋਂ ਅਸੀਂ ਤੁਹਾਨੂੰ ਸਾਢੇ ਗਿਆਰਾਂ ਸੌ ਹੀ ਦਿੱਤੇ ਸੀ ਜੀ, ਇਹ ਵੀ ਖਤਮ ਕਰ ਦੇਣੇ ਆ, ਤੁਹਾਨੂੰ ਦੇ ਦੇਣੇ ਆ ਸਾਢੇ ਨੌ ਸੌ 'ਚ। ਠੀਕ ਹੈ ਜੀ। ਲਓ, ਲੱਗੀਆਂ ਕੀਮਤਾਂ ਤੇ ਦੇ ਰਹੇ ਹਾਂ, ਤੁਸੀਂ ਦੇਖ ਲਓ ਵੀ ਇਹ ਚੋਂ ਕੀ ਅਸੀਂ ਕਮਾਉਣਾ ਹੈ, ਸ਼ਿਪਿੰਗ ਵੀ ਵਿੱਚੋਂ ਕੱਢਣੀ ਹੈ। ਆ ਲਓ, ਇਹ ਆ ਗਿਆ ਜੀ ਪ੍ਰਿੰਟ ਔਰਗੈਂਜ਼ਾ ਦੇ ਉੱਤੇ, ਚੁਭਣ ਵਾਲਾ ਬਿਲਕੁਲ ਨਹੀਂ ਹੋਊਗਾ, ਪੂਰਾ ਐਨ ਸਮੂਥ ਫੈਬਰਿਕ ਹੈ ਤੇ ਇਹਦੇ ਨਾਲ ਇਹ ਤੁਹਾਨੂੰ ਮਿਲੂਗੀ ਬਾਟਮ। ਹੁਣ ਇਹ ਕੀ ਫੈਬਰਿਕ ਹੈ, ਸਾਰਿਆਂ ਦੇ ਨਾਲ ਅਲੱਗ-ਅਲੱਗ ਹੋਊਗਾ, ਪਰ ਹੋਊਗਾ ਬਹੁਤ ਸੋਹਣਾ।
ਅਲੱਗ ਅਲੱਗ ਹੈ। ਹਾਂਜੀ ਹਾਂਜੀ ਸਾਢੇ ਅੱਠ।
ਠੀਕ ਹੈ। ਲਓ ਜੀ, ਸਾਢੇ ਅੱਠ ਸਾਢੇ ਨੌ ਸੌ 'ਚ।
ਹਾਂ, ਸੌਰੀ, ਸਾਢੇ ਨੌ।
ਲਓ ਜੀ, ਭੈਣ ਜੀ ਨੇ ਜਮਾਂ ਹੀ ਕੰਮ ਕਰਤਾ ਸੀਗਾ, ਘਾਟਾ ਹੀ ਪਾਤਾ ਸੀਗਾ ਹੋਰ ਜ਼ਿਆਦਾ। ਲਓ ਜੀ, ਪੀਚ ਕਲਰ, ਠੀਕ ਹੈ। ਇਹਦੇ ਵਿੱਚ ਵੀ ਸਾਡੇ ਕੋਲੇ ਸਿੰਗਲ ਸਿੰਗਲ ਹੀ ਬਚੇ ਹੋਏ ਨੇ, ਬਿਲਕੁਲ ਹੀ ਹਵਾ ਜਿੰਨਾ ਭਾਰ ਹੈ ਫੈਬਰਿਕ ਦੇ ਵਿੱਚ।
ਹਾਂਜੀ।
ਲਓ, ਬਿਲਕੁਲ ਕੋਈ ਚੁਭਣ ਨਹੀਂ ਹੋਊਗੀ ਬਿਲਕੁਲ ਵੀ। ਲਓ, ਬਹੁਤ ਹੀ ਪਿਆਰਾ ਜਿਹਾ ਪ੍ਰਿੰਟ, ਠੀਕ ਹੈ, ਤੇ ਆਹ ਤੁਹਾਨੂੰ ਮਿਲੂ ਪੀਚ ਕਲਰ ਦਾ ਨਾਲ ਬਾਟਮ। ਲਓ ਜੀ, ਅਗਲਾ ਇਹ ਵਾਲਾ ਪ੍ਰਿੰਟ ਮਿਲੂਗਾ, ਇਹ ਤੁਹਾਨੂੰ ਮਿਲ ਰਿਹਾ ਅਗਲਾ ਸੂਟ, ਬਹੁਤ ਹੀ ਪਿਆਰੀ ਜਿਹੀ ਪ੍ਰਿੰਟਿੰਗ ਤੇ ਨਾਲ ਇਹਦੇ ਅੰਗੂਰੀ ਜਿਹੇ ਕਲਰ ਦੀ ਮਸਲੀਨ ਦੀ ਬਾਟਮ। ਲਓ ਜੀ, ਅਗਲਾ ਆ ਗਿਆ ਜੀ, ਇਹਦੇ ਨਾਲ ਵੀ ਮੋਡਾਲ ਮਸਲੀਨ ਦੀ ਬਾਟਮ ਲੱਗੀ ਹੋਈ ਹੈ, ਬਹੁਤ ਸੋਹਣਾ ਫੈਬਰਿਕ ਤੇ ਨਾਲ ਇਹ ਵਾਲਾ ਲੱਗਿਆ ਹੋਇਆ ਇਹਦੇ ਨਾਲ ਔਰਗੈਂਜ਼ਾ ਦਾ ਸ਼ਰਟ। ਲਓ ਦੇਖੋ, ਪ੍ਰਿੰਟਿੰਗ ਇੰਨੀ ਪਿਆਰੀ ਹੋਈ ਵੀ ਹੈ ਇਹਨਾਂ ਦੀ ਤੇ ਫੈਬਰਿਕ ਬਹੁਤ ਸੋਹਣਾ, ਪਹਿਲਾਂ ਤੁਹਾਡੇ ਕੋਲ ਆਇਆ ਹੀ ਹੈ, ਉਹ ਨਹੀਂ ਹੈਗਾ ਵੀ ਚੁਭੂਗਾ ਜਾਂ ਕੁਛ, ਨਾ ਬਿਲਕੁਲ ਵੀ ਨਹੀਂ। ਲਓ ਠੀਕ ਹੈ, ਆਹ ਤੁਹਾਨੂੰ ਰਸਟੀ ਜਿਹੇ ਕਲਰ ਦਾ ਸੂਟ ਤਿਆਰ ਹੋ ਜਾਊਗਾ। ਲਓ ਜੀ, ਇਹ ਗਲਾਸ ਔਰਗੈਂਜ਼ਾ ਹੈ। ਲਓ, ਲਸਟਰ ਆ ਗਈ ਤੁਹਾਡੇ ਕੋਲ, ਸਿੰਗਲ ਪੀਸ ਹੈ, ਇਸੇ ਰੇਟ 'ਚ ਜਾਊਗਾ। ਲਓ, ਪ੍ਰਿੰਟਿੰਗ ਨੋਟ ਕਰੋ, ਬਹੁਤ ਸੋਹਣੀ ਕਲਾਸੀਕਲ ਜੀ ਤੇ ਉਹਦੇ ਨਾਲ ਇਹ ਵਾਲੀ ਬਾਟਮ ਮਸਲੀਨ ਦੀ। ਠੀਕ ਹੈ ਜੀ। ਲਓ ਜੀ, ਅਗਲਾ ਇਹ ਵੀ ਔਰਗੈਂਜ਼ਾ ਦੇ ਉੱਤੇ ਹੀ ਹੈ, ਇਹ ਤੁਹਾਡੀ ਬਾਟਮ ਆ ਗਈ ਮਸਲੀਨ ਦੀ, ਇਹ ਆ ਗਿਆ ਜੀ ਤੁਹਾਡਾ ਪਿੰਕ ਜਿਹੇ ਕਲਰ ਦਾ ਫਲਾਵਰ ਪ੍ਰਿੰਟ। ਠੀਕ ਹੈ। ਲਓ, ਪਿੰਕ ਤੇ ਸਕਾਈ ਦਾ ਬਹੁਤ ਸੋਹਣਾ ਕੰਬੀਨੇਸ਼ਨ ਜਿਹਾ ਵਿੱਚ ਸਕਾਈ ਜਿਹਾ ਦਿਖ ਰਿਹਾ ਜਿਹੜਾ, ਸੇਮ ਦੇ ਵਿੱਚ ਇੱਕ ਦੇ ਨਾਲ ਸਕਾਈ ਬਲੂ ਬਾਟਮ ਲੱਗੀ ਹੈ, ਲੱਗੀ ਦੋਨੋਂ ਨੂੰ ਮਸਲੀਨ ਦੀ ਹੋਈ ਹੈ, ਮੋਡਾਲ ਮਸਲੀਨ ਦੀ ਬਾਟਮ ਹੈ, ਏ ਕਲਾਸ, ਬਸ ਕਲਰ ਚੇਂਜ ਹੈ ਸਲਵਾਰ ਦਾ। ਇੱਕ ਤੁਹਾਨੂੰ ਮੈਂ ਪਹਿਲਾਂ ਇਹਦੇ ਨਾਲ ਦਾ ਦਿਖਾਇਆ ਸੀ, ਇੱਕ ਨੂੰ ਇਹ ਹਾਂ, ਰੈੱਡ ਰਸਟੀ ਜੀ ਬਾਟਮ ਹੈ, ਉਹਦੇ ਨਾਲ ਔਰੇਂਜ ਸੀਗੀ।
ਉਹ 'ਚ ਔਰੇਂਜ ਸੀ।
ਠੀਕ ਹੈ, ਲਓ ਜੀ, ਹੁਣ ਇੱਕ ਹੋਰ ਆਈਟਮ ਦਿਖਾਉਂਦੇ ਹਾਂ ਬਹੁਤ ਸੋਹਣੀ ਹੈਂਡ ਵਰਕ ਦੀ। ਇਹ 'ਤੇ ਵੀ ਡਿਸਕਾਊਂਟ ਦੇਣ ਲੱਗੇ ਹਾਂ। ਠੀਕ ਹੈ, ਇਸ ਤਰ੍ਹਾਂ ਦਾ ਫੈਬਰਿਕ ਹੋਊਗਾ, ਥੋੜੀ ਜੀ ਮੈਨੂੰ ਲੱਗਦਾ ਇੱਕ ਦੋ ਪਰਸੈਂਟ ਹਲਕੀ ਜਿਹੀ ਮਿਕਸਿੰਗ ਹੋ ਸਕਦੀ ਹੈ। ਠੀਕ ਹੈ, ਤੇ ਆਹ ਤੁਹਾਨੂੰ ਇਹਦੇ ਤੇ ਹੈਂਡ ਵਰਕ ਮਿਲ ਰਿਹਾ ਗਲੇ ਦੇ ਉੱਤੇ। ਠੀਕ ਹੈ, ਨੋਟ ਕਰ ਲਓ। ਫਿਰ ਇਹ ਆ ਗਿਆ ਜੀ ਘੇਰੇ ਦੇ ਉੱਤੇ, ਉਹਦੇ ਉਹ ਪੁੱਤ ਮਿਲਣ ਵਾਸਤੇ ਆਹ ਘੇਰਾ ਆ ਗਿਆ। ਸਾਰਾ ਸੂਟ ਹੈਂਡ ਵਰਕ 'ਚ ਰੈਡੀ ਹੋਇਆ ਹੋਇਆ, ਬਹੁਤ ਸੋਹਣਾ। ਅੱਜ ਤੁਹਾਨੂੰ ਇਹ ਵੀ ਅਸੀਂ ਕਾਟਨ ਸਾਰੀ ਖਤਮ ਕਰ ਦੇਣੀ ਡਿਸਕਾਊਂਟ ਤੇ। ਚੌਵੀ ਇੰਚ ਘੇਰਾ ਇਹਦਾ, ਵਰਕ ਹੈ, ਮਤਲਬ ਚੌਵੀ ਤੱਕ, ਸਾਢੇ ਚੌਵੀ ਤੱਕ ਤੁਹਾਡਾ ਤਿਆਰ ਹੋ ਜਾਊਗਾ।
ਬਿਆਲੀ ਇੰਚ ਲੈਂਥ ਆ।
ਬਿਆਲੀ ਇੰਚ ਲੈਂਥ ਹੈ, ਵੱਧ ਤੁਸੀਂ ਕਰ ਸਕਦੇ ਹੁੰਦੇ ਹੋ। ਠੀਕ ਹੈ, ਪਲੱਸ ਮਾਈਨਸ। ਲਓ ਜੀ, ਇੱਕ ਤਾਂ ਇਹ ਹੋ ਗਿਆ। ਫਿਰ ਮੈਂ ਤੁਹਾਨੂੰ ਇਹਦਾ
ਬਾਹਾਂ
ਇਹ ਭਾਵੇਂ ਬਾਹਾਂ ਤੇ ਲੈ ਲਿਓ ਤੇ ਭਾਵੇਂ ਬਾਟਮ ਤੇ ਲੈ ਲਿਓ, ਤੁਹਾਡੀ ਇੱਛਾ ਹੈ ਇਹ।
ਬਾਟਮ ਤੇ।
ਠੀਕ ਹੈ ਜੀ, ਹਾਂ ਠੀਕ ਹੈ।
ਹੂੰ ਉਹੀ ਹੈ।
ਤੇ ਲਓ ਜੀ, ਇਹ ਸੂਟ ਤੁਹਾਨੂੰ ਪਹਿਲਾਂ ਦਿੰਦੇ ਸੀ ਅਸੀਂ ਦੋ ਦੋ ਹਜ਼ਾਰ ਚ ਤੇ ਹੁਣ ਤੁਹਾਨੂੰ ਦੇਣੇ ਆ ਇਹ ਸਤਾਰਾਂ ਸੌ ਚ, ਤਿੰਨ ਸੌ ਦਾ ਡਿਸਕਾਊਂਟ ਹੈ। ਠੀਕ ਹੈ, ਜਿਹੜਾ ਇਹਦੇ ਥੱਲੇ ਫੈਬਰਿਕ ਲੱਗਿਆ ਏ ਕਲਾਸ ਫੈਬਰਿਕ ਹੈ, ਰਾਮਟੈਕਸ ਫਰਮ ਦਾ, ਬੱਟੇ ਦੇ ਤੇ ਸਟੈਂਪ ਨਹੀਂ ਹੈਗੀ, ਯਕੀਨ ਤੁਹਾਨੂੰ ਸਾਡੇ ਤੇ ਕਰਨਾ ਪਊਗਾ। ਲਓ ਜੀ, ਅਗਲਾ ਇਹ ਆ ਗਿਆ ਜੀ, ਇਹ ਆ ਗਿਆ ਜੀ ਪੀਚੀ ਕਲਰ ਤੇ ਉਹਦੇ ਉੱਤੇ ਵਰਕ ਦੇਖੋ ਤੁਸੀਂ, ਐਨ ਮੜਿਆ ਪਿਆ, ਕੋਈ ਟਾਂਕਾ ਢਿੱਲਾ ਨਹੀਂ।
ਹਾਂਜੀ।
ਔਰ ਇਹ ਵਾਲਾ ਜਿਹੜਾ ਵਰਕ ਹੈ ਹੁਣ ਪੂਰਾ ਫੈਸ਼ਨ 'ਚ ਹੈ ਤੇ ਪੂਰਾ ਕੋਸਟਲੀ ਹੈ ਇਹ ਕੰਮ। ਠੀਕ ਹੈ, ਇੰਨੇ ਦਾ ਤਾਂ ਕੰਮ ਨਹੀਂ ਹੁੰਦਾ ਜਿੰਨੇ ਦਾ ਅਸੀਂ ਤੁਹਾਨੂੰ ਪੂਰਾ ਸੂਟ ਪ੍ਰੋਵਾਈਡ ਕਰ ਦੇਣਾ ਅੱਜ। ਆ ਲਓ ਜੀ, ਆ ਘੇਰਾ ਹੋ ਗਿਆ ਤੇ ਆ ਇਹਦੀਆਂ ਹੋ ਗਈਆਂ ਬਾਹਾਂ ਜਾਂ ਬਾਟਮ, ਇਹ ਤੁਹਾਡੀ ਮਰਜ਼ੀ ਹੈ, ਚਾਹੇ ਤੁਸੀਂ ਪਲਾਜ਼ੋ ਬਾਟਮ ਤੇ ਲੈ ਲਓ ਚਾਹੇ ਤੁਸੀਂ ਬਾਹਾਂ ਤੇ ਲੈ ਲਿਓ। ਗਲਾ, ਬਾਹਾਂ, ਘੇਰਾ, ਸਾਰਾ ਸੂਟ ਪੰਜ ਪੰਜ ਮੀਟਰ ਦੇ ਸੂਟ ਨੇ ਤੇ ਪ੍ਰਾਈਸ ਮਿਲੂਗਾ ਅੱਜ ਦੋ ਹਜ਼ਾਰ ਤੋਂ ਘੱਟ ਕੇ ਸਤਾਰਾਂ ਸੌ ਵਿਦਆਊਟ ਦੁਪੱਟਾ।
ਪ੍ਰਾਈਸ ਸਤਾਰਾਂ ਸੌ।
ਅਗਲਾ ਇਹ ਆ ਗਿਆ ਸੀ ਗ੍ਰੀਨ ਫਰੋਜ਼ੀ ਜਾ।
ਹਾਂਜੀ।
ਹਾਂ, ਲਓ ਜੀ, ਇਹਦਾ ਵੀ ਤੁਹਾਨੂੰ ਕੰਮ ਨੋਟ ਕਰਾਉਣੀ ਹੈ। ਲਓ ਜੀ, ਇਹ ਤਾਂ ਮਿਲੂਗਾ ਜੀ ਘੇਰੇ ਦੇ ਉੱਤੇ, ਕਰਿਓ ਫੋਕਸ, ਬਹੁਤ ਹੀ ਸੋਹਣਾ ਕੰਮ ਹੋਇਆ ਹੋਇਆ, ਐਂ ਲੱਗਦਾ ਜਿਵੇਂ ਨਾ ਕਰੋਸ਼ੀ ਨਾਲ ਬਣਾ ਕੇ ਫੁੱਲ ਲਾਏ ਹੋਣ ਤੇ ਕਿਤੇ ਭੋਰਾ ਜਿੰਨਾ ਵੀ ਕੱਪੜਾ ਨਹੀਂ ਦਿਸਦਾ, ਪੂਰਾ ਸੋਲਿਡ ਕੰਮ। ਠੀਕ ਹੈ, ਇਹ ਤਾਂ ਤੁਹਾਨੂੰ ਮਿਲੂਗਾ ਜੀ ਘੇਰਾ ਤਿੰਨ ਫੁੱਲ ਤੇ ਇਹ ਤੁਹਾਨੂੰ ਮਿਲੂਗਾ ਬਾਜੂ ਜਾਂ ਬਾਟਮ, ਇਹ ਤੁਹਾਡੀ ਮਰਜ਼ੀ ਹੈ, ਦੋ ਫੁੱਲ ਹੋਣਗੇ ਤੇ ਇਹ ਵੀ ਤੁਹਾਨੂੰ ਮਿਲਣਾ ਅੱਜ ਸਤਾਰਾਂ ਸੌ 'ਚ। ਲਓ ਜੀ, ਅਗਲਾ ਲਾਈਨਿੰਗ ਦਾ ਪ੍ਰਿੰਟ ਹੈ, ਗਲੇਸ ਕਾਟਨ ਹੈ, ਵਿਦਆਊਟ ਲਾਈਨਿੰਗ ਬਣੂਗਾ। ਆਹ ਤੁਹਾਨੂੰ ਮਿਲ ਰਿਹਾ ਜੀ ਗਲੇ ਦੇ ਉੱਤੇ ਵਰਕ, ਤੁਸੀਂ ਗੋਲ ਗਲਾ ਵੀ ਬਣਾ ਸਕਦੇ ਹੋ, ਜ਼ਰੂਰੀ ਨਹੀਂ ਜੇ ਇਹ 'ਚ ਸਕੁਅਰ ਬਣਿਆ ਤਾਂ ਤੁਸੀਂ ਸਕੁਅਰ ਹੀ ਬਣਾਉਣਾ। ਠੀਕ ਹੈ ਜੀ, ਪੂਰਾ ਭਰ ਕੇ ਕੰਮ ਹੋਇਆ ਹੋਇਆ, ਨਾਲ ਕੀ ਵਰਕ ਵੀ ਨਾਲ ਹੋਇਆ ਹੋਇਆ। ਫਿਰ ਘੇਰੇ ਤੇ ਆ ਗਿਆ ਤੇ ਇਹਨਾਂ ਦਾ ਵੀ ਚੌਵੀ, ਹਾਂ ਚੌਵੀ ਮਿਨੀਮਮ ਘੇਰਾ।
ਚੌਵੀ ਇੰਚ ਘੇਰਾ ਵੀ ਮਿਨੀਮਮ। ਹਾਂਜੀ, ਸੇਮ ਹੀ ਆ।
ਇਹ ਘੱਟ ਹੈ, ਹਾਂ ਸਾਢੇ ਬਾਈ ਹੈ।
ਸਾਢੇ ਬਾਈ,
ਲੈਂਥ ਦੱਸ ਦਿੰਨੀ ਹਾਂ ਮੈਂ,
ਫੋਰਟੀ ਟੂ,
ਬਤਾਲੀ ਐਂਡ ਟੂ ਐਂਡ ਵਰਕ ਤੱਕ ਹੈ। ਅੱਗੇ ਤੁਸੀਂ ਥੋੜਾ ਬਹੁਤਾ ਪਲੱਸ ਰੱਖ ਸਕਦੇ ਹੋ, ਠੀਕ ਹੈ। ਗਲਾ ਤੇ ਘੇਰਾ ਤੇ ਬਾਹਾਂ, ਬਾਹਾਂ ਜਾਂ ਬਾਟਮ, ਠੀਕ ਹੈ ਜੀ। ਇਹ ਵੀ ਤੁਹਾਨੂੰ ਮਿਲਣਾ ਹੈ ਸਤਾਰਾਂ ਸੌ 'ਚ।
ਸਤਾਰਾਂ ਸੌ।
ਸੀ ਗ੍ਰੀਨ ਜਿਹਾ ਕਲਰ ਹੈ। ਤੇ ਲਓ ਜੀ ਅਗਲਾ, ਇਹ ਮਿਲੂਗਾ ਘੇਰਾ, ਠੀਕ ਹੈ, ਤੇ ਇਹ ਤੁਹਾਨੂੰ ਮਿਲੂ ਬਾਜੂ, ਠੀਕ ਹੈ ਜੀ। ਇਹਦੇ ਗਲੇ ਤੇ ਤਾਂ ਹੈ ਨਹੀਂ,
ਸ਼ਾਇਦ ਨਹੀਂ, ਨਹੀਂ
ਹੂੰ ਨਹੀਂ, ਇਹਦਾ ਘੇਰਾ ਐਂਡ ਗਲਾ ਹੈ, ਸੌਰੀ ਬਾਹਾਂ ਹੈ, ਠੀਕ ਹੈ ਜੀ। ਤੇ ਫਿਰ ਕੰਮ ਦੇਖੋ ਤੁਸੀਂ, ਬਹੁਤ ਮਿਹਨਤ ਵਾਲਾ ਕੰਮ ਹੋਇਆ ਹੋਇਆ, ਬਹੁਤ ਹੀ ਪਿਆਰਾ। ਤੇ ਪ੍ਰਾਈਸ ਹੈ ਸਤਾਰਾਂ ਸੌ ਰੁਪਈਆ। ਲਓ ਜੀ, ਹੁਣ ਕੁਝ ਹੋਰ ਆਈਟਮਾਂ ਵੀ ਨਾਲ ਹੀ ਇਸੇ ਤਰ੍ਹਾਂ ਹੀ ਦਿੰਨੇ ਆ, ਉਹਨਾਂ ਤੇ ਵਰਕ ਕੱਪੜਾ ਹੋਈ ਹੈ, ਵਰਕ ਸਟਾਈਲ ਫਰਕ ਹੈ, ਉਹਦਾ ਪ੍ਰਾਈਸ ਵੀ ਫਰਕ ਹੋਊਗਾ। ਲਓ ਜੀ, ਇਹ ਤਾਂ ਤੁਹਾਨੂੰ ਮਿਲੂਗਾ ਜੀ ਇੰਨਾ ਇੰਨਾ ਵਰਕ ਘੇਰੇ ਤੇ।
ਘੇਰੇ।
ਆ ਲਓ, ਘੇਰੇ ਤੇ ਕੀ ਸਾਰਾ ਹੀ ਫਰੰਟ ਆ ਗਿਆ, ਇੱਥੋਂ ਤੱਕ ਹੈ, ਠੀਕ ਹੈ।
ਹਾਂਜੀ,
ਇਹ ਤੁਹਾਨੂੰ ਹੈਂਡ ਵਰਕ ਹੈ ਸਾਰਾ, ਕੋਈ ਵੀ ਮਸ਼ੀਨ ਵਰਕ ਨਹੀਂ ਹੈ ਬਿਲਕੁਲ ਵੀ, ਠੀਕ ਹੈ ਜੀ। ਤੇ
ਆਓ ਜੀ।
ਅੱਛੀ ਗੱਲ ਹੈ। ਇਹ ਤੁਹਾਨੂੰ ਮਿਲੂਗਾ ਜੀ, ਚਾਹੇ ਸਲਵਾਰ ਤੇ ਕਰ ਲਿਓ ਤੇ ਚਾਹੇ ਤੁਸੀਂ ਬਾਂਹ ਤੇ ਕਰ ਲਿਓ, ਤੁਹਾਡੀ ਮਰਜ਼ੀ ਹੈ, ਠੀਕ ਹੈ। ਇਹ ਤੁਹਾਨੂੰ ਸੂਟ ਮਿਲਣਾ ਜੀ ਬਾਰਾਂ ਸੌ 'ਚ, ਪਹਿਲਾਂ ਪੰਦਰਾਂ ਸੌ 'ਚ ਸੀ, ਹੁਣ ਬਾਰਾਂ ਸੌ 'ਚ ਦਵਾਂਗੇ।
ਬਾਰਾਂ ਸੌ ਚ, ਪੰਦਰਾਂ ਸੌ
ਲਓ ਜੀ, ਇੱਕ ਚੈੱਕ ਵਾਲਾ ਹੋਰ ਹੈ। ਲਓ, ਇਹ ਤੁਹਾਨੂੰ ਮਿਲ ਰਿਹਾ ਜੀ ਇਧਰੋਂ, ਹੈਨਾ, ਹਾਂ ਇਦਾਂ ਘੇਰਾ ਮਿਲ ਰਿਹਾ, ਸਿੱਪੀ ਵਰਕ ਵੀ ਹੋਇਆ ਹੋਇਆ, ਹੈਂਡ ਵਰਕ ਹੋਇਆ ਸਾਰਾ, ਪੰਜ ਲਾਈਨਾਂ ਬਣੀਆਂ ਹੋਈਆਂ, ਛੋਟੀ ਵੱਡੀ ਛੋਟੀ ਵੱਡੀ, ਠੀਕ ਹੈ ਜੀ।
ਇਹ ਘੇਰਾ। ਹੂੰ
ਤੇ ਨਾਲ ਤੁਹਾਨੂੰ ਮਿਲ ਰਹੀ ਹੈ ਇਧਰ ਬਾਜੂ ਜਾਂ ਸਲਵਾਰ, ਉਹ ਤੁਹਾਡੀ ਮਰਜ਼ੀ ਹੈ, ਠੀਕ ਹੈ ਜੀ। ਲਓ ਜੀ, ਅੱਗੇ ਸੇਮ ਪ੍ਰਾਈਸ ਬਾਰਾਂ ਸੌ ਰੁਪਈਆ।
ਇਹ ਵੀ ਸੇਮ ਪ੍ਰਾਈਸ ਤੇ।
ਇੱਕ ਹੋਰ, ਇਹ ਤੁਹਾਨੂੰ ਮਿਲ ਰਹੀ ਹੈ ਬਾਹਾਂ ਜਾਂ ਮੂਰੀ, ਵੇਖੋ ਵਰਕ ਵੇਖੋ ਤੁਸੀਂ, ਐਨ ਇਕੱਠਿਆ ਪਿਆ ਸੂਟ, ਠੀਕ ਹੈ। ਤੇ ਇਹ ਤੁਹਾਨੂੰ ਮਿਲੂਗਾ ਘੇਰਾ, ਠੀਕ ਹੈ ਜੀ। ਫੀਤਾ ਮਾਰਦਾ ਘੇਰੇ ਤੇ,
ਬਾਈ ਲੱਭ ਰਹੇ ਵੀਹ
ਵੀਹ ਇੰਚ ਘੇਰਾ ਇਹਦਾ, ਠੀਕ ਹੈ ਜੀ। ਗਲਾ ਨਹੀਂ ਬਣਿਆ ਇਸ ਲਈ ਲੈਂਥ ਦੀ ਲੋੜ ਨਹੀਂ। ਇਹ ਵੀ ਬਾਰਾਂ ਸੌ ਚ।
ਲਾਸਟ।
ਲਓ ਜੀ, ਲਾਸਟ ਮਾਊਸ ਜਿਹਾ ਕਲਰ ਕਵਾਂਗੇ, ਬੈਕ ਸਾਈਡ ਤੋਂ ਦੇਖ ਲਓ, ਬਸ ਐਵੇਂ ਹੋਊਗਾ ਕਲਰ, ਠੀਕ ਹੈ।
ਹਾਂਜੀ, ਇਹਦਾ ਗਲਾ ਉੱਪਰ।
ਲਓ ਜੀ ਭੈਣੋ, ਇਹ ਚਾਹੇ ਤਾਂ ਸਲਵਾਰ ਤੇ ਲੈ ਲਿਓ ਤੇ ਚਾਹੇ ਤੁਸੀਂ ਬਾਹਾਂ ਤੇ ਲੈ ਲਿਓ।
ਬਾਹਾਂ।
ਇਸ ਤਰ੍ਹਾਂ ਦੋ ਲਾਈਨਾਂ ਜਿਹੀਆਂ ਬਣੀਆਂ ਹੋਈਆਂ, ਬੜੀਆਂ ਸੋਹਣੀਆਂ, ਗਰਲਿਸ਼ ਜੀ ਲੁੱਕ ਦਾ ਵਰਕ ਹੈ। ਤੇ ਇੱਕ ਤੁਹਾਨੂੰ ਇਹਦੇ ਤੇ ਮਿਲੂਗਾ ਜੀ ਗਲੇ ਤੇ, ਆ ਲਓ, ਆਹ ਤੁਹਾਨੂੰ ਗਲਾ ਮਿਲੂਗਾ ਇਸ ਸਟਾਈਲ 'ਚ, ਠੀਕ ਹੈ।
ਗਲੇ।
ਤੇ ਇਹ ਆ ਗਿਆ ਜੀ ਸਾਡਾ ਬਾਰਾਂ ਸੌ 'ਚ, ਠੀਕ ਹੈ। ਲਓ, ਬਹੁਤ ਪਿਆਰਾ ਸੂਟ ਹੈ, ਹੈਂਡ ਵਰਕ ਦੀ ਆਈਟਮ ਹੈ, ਸੋਲਿਡ ਫੈਬਰਿਕ ਹੈ, ਬਾਰਾਂ ਸੌ ਰੁਪਏ 'ਚ ਤੁਹਾਡੇ ਘਰ ਆ ਜਾਊਗਾ। ਲਓ ਜੀ, ਇਹ ਸੀ ਸਾਡੀ ਅੱਜ ਦੀ ਬਹੁਤ ਸੋਹਣੀ ਜੀ ਕਲੈਕਸ਼ਨ। ਤੇ ਬਾਕੀ ਆਪਣੇ ਬਜ਼ੁਰਗਾਂ ਦਾ ਖਿਆਲ ਰੱਖੋ, ਧੀਆਂ ਭੈਣਾਂ ਦਾ ਮਾਣ ਵਧਾਓ, ਇਹਨਾਂ ਭੈਣਾਂ ਨਾਲ ਵੀ ਜੁੜੇ ਰਹੋ। ਬਹੁਤ ਜਲਦ ਆਪਾਂ ਅਗਲੀ ਕਿਸੇ ਵੀਡੀਓ 'ਚ ਹੋਰ ਸੋਹਣੀ ਵੈਰਾਈਟੀ ਲੈ ਕੇ ਮਿਲਾਂਗੇ।